ਜਲਾਲਾਬਾਦ 'ਚ ਅਧਿਆਪਕਾਂ ਦੀ ਭਰਤੀ ਸੰਬੰਧੀ ਆਪਣੀਆਂ ਮੰਗਾਂ ਨੂੰ ਲੈ ਕੇ ਪੀਟੀਆਈ ਯੂਨੀਅਨ ਵੱਲੋਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਜਲਦ ਆਪਣੀਆਂ ਮੰਗਾਂ ਪੂਰੀਆਂ ਕੀਤੇ ਜਾਣ ਦੀ ਅਪੀਲ ਕੀਤੀ ਹੈ।
ਦੋ ਹਜ਼ਾਰ ਗਿਆਰਾਂ ਵਿੱਚ ਛੇ ਸੌ ਛਿਆਲੀ ਪੋਸਟਾਂ ਦਾ ਇਸ਼ਤਿਹਾਰ ਦਿੱਤਾ ਗਿਆ ਸੀ ਪੀਟੀਆਈ ਦਾ, ਨਾਲ ਉਹਦੇ ਡੀਪੀਸੀ ਲੈਕਚਰਰ ਸੀਗੇ, ਪਰ ਉਸ ਇਸ਼ਤਿਹਾਰ ਦੇ ਵਿੱਚ ਨਿਰੋਲ ਮੈਰਿਟ ਦੀ ਸ਼ਰਤ ਸੀਗੀ। ਅੱਜ ਸਰਕਾਰ ਨੇ ਪੰਜ ਸਾਲਾਂ ਦੇ ਬਾਅਦ ਉਹ ਸ਼ਰਤ ਨੂੰ ਬਦਲ ਕੇ ਆਪਣੇ ਬੰਦਿਆਂ ਨੂੰ ਰੱਖਣ ਦੇ ਲਈ ਉਹ ਟੈਸਟ ਦੀ ਸ਼ਰਤ ਰੱਖੀ ਹੈਗੀ। ਪਰ ਅਸੀਂ ਡਿਪਾਰਟਮੈਂਟ ਨੂੰ ਬਹੁਤ ਵਾਰ ਮਿਲ ਚੁੱਕੇ ਹਾਂ ਕਿ ਡਿਪਾਰਟਮੈਂਟ ਨੂੰ, ਸਿੱਖਿਆ ਮੰਤਰੀ ਨੂੰ, ਦਲਜੀਤ ਸਿੰਘ ਚੀਮਾ ਜੀ ਨੂੰ, ਆਪਣੇ ਡੀਜੇਸੀ ਕ੍ਰਿਸ਼ਨ ਕੁਮਾਰ, ਪ੍ਰਦੀਪ ਅਗਰਵਾਲ ਨੂੰ ਵੀ ਅਸੀਂ ਮਿਲੇ ਜਾ ਕੇ। ਉਹ ਕਹਿੰਦੇ ਅਸੀਂ ਟੈਸਟ ਲੈਣੀ ਹੈਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਆਪਣੀ ਕੋਰਟ ਚਲੇ ਜਾਓ, ਸਾਡੀਆਂ ਤਨਖਾਹ ਨਹੀਂ ਰੁਕਦੀਆਂ। ਅਸੀਂ ਬਾਰ-ਬਾਰ ਰਿਕਵੈਸਟ ਕੀਤੀ ਵੀ ਪੰਜ ਸਾਲ ਅਸੀਂ ਪਹਿਲਾਂ ਰੁਲ ਚੁੱਕੇ ਆਂਗੇ, ਜੇ ਇਸ ਭਰਤੀ ਤੇ ਟੈਸਟ ਲਾਗੂ ਹੁੰਦਾਗਾ ਤਾਂ ਇਹ ਕੋਰਟ ਦੇ ਵਿੱਚ ਫਿਰ ਚੇਂਜ ਹੋ ਜਾਣੀ ਆ, ਪਰ ਸਰਕਾਰ ਨੇ ਸਾਡੀ ਨਹੀਂ ਸੁਣੀ।
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਅਧਿਆਪਕਾਂ ਦੀਆਂ ਮੰਗਾਂ ਜਲਦ ਪੂਰੀਆਂ ਕੀਤੀਆਂ ਜਾਣ, ਤਾਂ ਕਿ ਅਧਿਆਪਕਾਂ ਨੂੰ ਵਾਰ-ਵਾਰ ਅਜਿਹੇ ਪ੍ਰਦਰਸ਼ਨ ਨਾ ਕਰਨੇ ਪੈਣ। ਜਲਾਲਾਬਾਦ ਤੋਂ ਬੰਟੀ ਦਹੂਜਾ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfie reporter at Jagbani dot com ਤੇ।